ਹਾਏ ਵੇ ਮੇਰੇ ਆਲਿਆ ਭੋਲਿਆ ਪੁੱਤਰਾ।
ਚੱਲਿਆ ਆ। ਇਹਨਾਂ ਨੇ ਜ਼ੁਲਮਾਂ ਨੇ ਮੈਨੂੰ ਮਾਰ ਦੇਣਾ ਆ।
ਹਾਏ ਪੁੱਤ, ਕਿਹੜੀ ਗੱਲੋਂ ਤੁਰ ਪਿਓ ਘਰੋਂ? ਪੁੱਤ, ਰੋਟੀ ਖਾ ਕੇ ਸੌ ਜਾਂਦੋ।
ਬੱਚੇ ਨੂੰ ਮਾਰਿਆ ਆ। ਇਹਨਾਂ ਨੂੰ ਸੀ ਮਾਰਨਾ ਚਾਹੀਦਾ ਬੇਜ਼ੁਲਮੀ ਨਾਲ। ਮਾਵਾਂ ਕਿਵੇਂ ਬੱਚੇ ਪਾਲਦੀਆਂ ਨੇ।
ਹਾਏ, ਮੈਂ ਤਾਂ ਭਰਾ ਦੀਆਂ ਸੀ, ਬਾਕੀ ਪਾਲੇ ਸੀ। ਮੈਂ ਘਰਾਂ ਵਾਲੇ ਬਣਾਏ ਸੀ।
ਮਾਵਾਂ ਕਿਵੇਂ ਪਾਲਦੀਆਂ? ਉਸ ਮਾਂ ਨੇ ਤੇ ਪਿਓ ਨੇ ਵਿਚਾਰੇ ਨੇ ਆਪਦੇ ਪੈਰੀਂ ਜੁੱਤੀ ਨਹੀਂ ਪਾਈ ਉਹਨੇ। ਦਿਮਾਗੀ ਟੈਨਸ਼ਨ ਦੀਆਂ ਦਵਾਈਆਂ ਲਿਆ ਲਿਆ ਕੇ, ਮੇਰਾ ਠੀਕ ਹੋ ਜਾਏਗਾ, ਮੇਰਾ ਠੀਕ ਹੋ ਜਾਏਗਾ, ਉਹਨਾਂ ਜ਼ੁਲਮਾਂ ਨੇ ਥੱਲੇ ਲਾ ਕੇ ਰੱਖ।
ਆਕੇ 12 ਵਜੇ ਤੱਕ ਗ੍ਰੰਥੀ ਦੇ ਜੰਦਰਾ ਮਾਰੇ ਬੂਹੇ ਨੂੰ। ਸੰਗਤ ਗਈ ਚਲੀ, ਜੰਦਰਾ ਮਾਰ ਕੇ ਆਪਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਇਸ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ।
ਮੈਂਟਲ ਹੈ।
ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਤੁਸੀਂ ਬੋਲੋ।
ਮੈਂ ਤਾਂ ਨਹੀਂ ਕਿ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਸਾਨੂੰ ਅਸੀਂ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ, ਅਸੀਂ ਗੁਰੂ ਕੋ ਨੱਕ ਗੋਡੇ ਰਗੜਾਂ, ਜੋ ਅੰਗ ਸਾਥ ਸਾਰੇ ਢਹਿ ਕੇ ਪੈਰੀਂ ਪਵਾਂਗੇ।
ਮਾਫੀ ਮੰਗਾਂਗੇ।
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ, ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ। ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ, ਇਹਨਾਂ ਭੋਗਣੀ ਕਿੱਡੀ ਸਜ਼ਾ ਹੈ। ਹੈਂ? ਐਡੀ ਸਜ਼ਾ ਇਹਨਾਂ ਭੋਗਣੀ, ਇਹਨਾਂ ਬੱਚੇ ਨਾਲ ਧਰੋਹ ਕਮਾਇਆ, ਇਹਨਾਂ ਬੱਚੇ ਨਾਲ, ਇਹਨਾਂ ਬੱਚੇ ਨਾਲ ਧਰੋਹ ਕਮਾਇਆ ਹੈ। ਹੈਂ? ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈਂ? ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ। ਹੈਂ? ਉਹ ਬੰਦਾ ਵੇਖੋ, ਉਹ ਬੰਦਾ ਵੇਖੋ ਤੁਸੀਂ ਕਿੱਡਾ ਸ਼ਰੀਫੀ ਚ, ਜਿਹਨੂੰ 19 21 ਗੱਲ ਨਹੀਂ ਕਰਨੀ ਆਉਂਦੀ। ਇਹੋ ਜਿਹਾ ਪਿਓ ਹੈ। ਇਹਨਾਂ ਦਾ ਬੇੜਾ ਗਰਕ ਜੇ ਇਹੋ ਜਿਹੇ ਨਿਹੰਗਾਂ ਦਾ। ਮੈਂ ਤਾਂ ਨਹੀਂ, ਇਹਨਾਂ ਦਾ ਘਰ ਟੁੱਟੇ, ਇਹਨਾਂ ਦਾ ਘਰ ਟੁੱਟੇ। ਮੇਰੇ ਤਾਂ ਸਾਹਮਣੇ ਹੋਣ ਨਾ, ਮੇਰੇ ਕੋਲ ਗੋਲੀ ਹੋਵੇ, ਮੈਂ ਸਾਰਿਆਂ ਨੂੰ ਮਾਰਾਂ।
ਸਹੀ ਗੱਲ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਠੀਕ ਹੈ ਕਿ ਜਿਹੜਾ
ਮੈਂ ਤੇ ਆਹਨੀ ਆ ਵੀ ਪੁੱਤਰ, ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵੱਢੀਚਣ। ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ। ਅਸੀਂ ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ, ਇਹਨੇ ਗਲਤੀ ਕੀਤੀ ਹੈ, ਇਹਨੂੰ ਮਾਫ ਕਰ। ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ। ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲੋਂ। ਸਾਡੇ ਨਾਲ ਜ਼ੁਲਮ ਕੀਤਾ ਨਾ, ਬਹੁਤ ਜ਼ੁਲਮ ਕੀਤਾ।
ਆਣ ਕੇ ਉਹਨੂੰ ਗੋਲੀ ਵੀ ਮਾਰ ਦਿੰਦੇ, ਸਾਨੂੰ ਕੋਈ ਦੁੱਖ ਨਹੀਂ। ਜਿਹੜੇ ਆ ਨਸ਼ਈਆਂ ਬੰਦਿਆਂ ਨੇ ਉਹਨੂੰ ਵੱਢ ਫੱਟ ਕੀਤੀ ਆ, ਇੰਨੀ ਬੇਰਹਿਮੀ ਨਾਲ ਮਾਰਿਆ ਵਾ, ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ ਨਾ।
ਕੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਇਹਨਾਂ ਦੇ ਪਰਚੇ ਹੋਣੀ ਚਾਹੀਦੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਿਰ ਸਾਨੂੰ ਇਨਸਾਫ ਮਿਲਣਾ।
ਹਾਂ, ਬਾਕੀ ਜੇ ਗੁਰੂ ਨਾਲ ਨੇ ਕੀਤੀ ਮਾਫ਼ੀ।
ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ, ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ।
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਹ ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀ ਕੇ? ਇਹ ਇੱਕ ਪਰਿਵਾਰ ਨੂੰ ਜੋ ਇਹਨਾਂ ਬਾਈਕਾਟ ਕਰਨਾ ਵਾ, ਜੇ ਉਹਦੀ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਹਜੇ ਵੀ ਸਾਨੂੰ ਸਜ਼ਾ ਦੇ ਦੇਣ, ਅਸੀਂ ਭੁਗਤਣ ਯੋਗ ਆ।
ਕੀ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਥੇਦਾਰ ਨੂੰ?
ਨਹੀਂ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ। ਉਹਨਾਂ ਨੂੰ ਇਨਸਾਫ ਹੁਣ ਕਰਨਾ ਚਾਹੀਦਾ ਸੀ, ਆਣ ਕੇ ਵੇਖਣਾ ਚਾਹੀਦਾ ਸੀ ਵੀ ਇਹ ਵਾਕਿਆ ਹੀ ਮੈਂਟਲ ਆ। ਇਹ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਡਈ ਆ, 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ, ਮੁੜ ਕੇ ਬਸ ਉਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ, ਕਦੀ ਕਿਤੇ ਕਦੀ ਕਿਤੇ, ਪੈਲੀ ਵੇਚ ਕੇ ਵੀ ਉਹਦਾ ਪਿਤਾ ਨਾ ਉੱਤੇ ਪੈਸੇ ਲਾਈ ਜਾਂਦਾ ਵਾ, ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ, ਪਰ ਉਹਦਾ ਕੋਈ ਇਲਾਜ ਲੱਭਿਆ ਨਹੀਂ ਜੀ। ਜਿੱਧਰ ਨੂੰ ਵੀ ਕਿਸੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ, ਪਰ ਰਿਪੋਰਟਾਂ ਵੀ ਅਸੀਂ ਖੜੀਆਂ, ਸਾਡੀ ਸੁਣਾਈ ਨਹੀਂ ਉੱਥੇ ਕਿਸੇ ਨੇ। ਉੱਤੇ ਖਲੋਂਦਾ ਧਾਈ ਮਾਰ ਮਾਰ ਰੋਂਦਾ ਰਿਹਾ, ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ, ਬੰਦਿਆਂ ਨੇ ਵੱਢ ਕੇ ਸੁੱਟਤਾ। ਬਾਬੇ ਵੀ ਆਏ ਚਾੜਸੇ ਵਾਲੇ, ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਿਵਾਉਣੇ ਆ, ਜੋ ਵੀ ਹੋਊ ਕਾਰਵਾਈ ਕਰਾਂਗੇ, ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਘੱਤਿਆ।
ਜਦੋਂ
ਫਿਰ ਵੇਖੋ, ਇਹ ਵੱਢਦੇ, ਜਦੋਂ ਵੱਢਦਾ ਵਾ ਉਦੋਂ ਇਹਨੇ ਮੂੰਹ ਦੇ ਉੱਤੇ ਲੀੜਾ ਬੰਨ੍ਹ ਕੇ ਵੱਢਿਆ ਵਾ ਵੀ ਮੈਂ ਇਹਨਾਂ ਦਾ ਲੋਕ ਡੰਗਰ ਦੇ ਉੱਤੇ ਕਤਲ ਨਹੀਂ, ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ। ਹੈਂ? ਕੀ ਉਹਨੇ ਗਲਤੀ ਕਰ ਲਈ? ਚਲੋ ਅਸੀਂ ਬਖਸ਼ਣ, ਅਸੀਂ ਵੀ ਆਣੇ ਆ ਵੀ ਗਲਤੀ ਕੀਤੀ, ਬਹੁਤ ਵੱਡੀ ਗਲਤੀ ਕੀਤੀ ਉਹਨੇ। ਸਾਡਾ ਵੀ ਗੁਰੂ ਗ੍ਰੰਥ ਸਾਹਿਬ ਆ, ਸਾਡਾ ਵੀ ਆ ਧਰਮ ਆ, ਪਰ ਅਸੀਂ ਆਣੇ ਆ ਗਲਤੀ ਕੀਤੀ ਆ, ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ, ਅਸੀਂ ਮੰਨਣ ਯੋਗ ਆ ਜੀ। ਹਾਂਜੀ, ਪਰ ਆਹ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਨਾ, ਇਹ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਸਾਡੇ ਤਾਂ ਇਹੋ ਹੀ ਆ।
ਇਹ ਗੁਰੂ ਦੇ ਘਰ 12 ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ?
ਕੀ ਨਾਮ ਹੈ ਜੀ ਤੁਹਾਡਾ?
ਸੁਖਰਾਜ ਸਿੰਘ ਜੀ।
ਗ੍ਰੰਥੀ ਡਿਊਟੀ।